ਬੜਾ ਵਧੀਆ ਲੱਗਿਆ, ਬੱਚਿਆਂ ਨੇ ਮੈਨੂੰ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇੱਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ।
ਪੰਜਾਬ ਸਰਕਾਰ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ। ਸਰਕਾਰੀ ਸਕੂਲਾਂ ਦੇ ਵਿਦਿਆਰਥੀ ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਂ ਦੇ ਕਾਰਨ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵਾਧਾ ਹੋਇਆ ਹੈ ਅਤੇ ਉਹ ਆਪਣੇ ਭਵਿੱਖ ਨੂੰ ਲੈ ਕੇ ਵੀ ਸੁਨਿਸ਼ਚਿਤ ਹੋ ਰਹੇ ਹਨ।
ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ। ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲਾਉਣ ਦੀ ਹਿੰਮਤ ਹੈ, ਹਿੰਮਤ ਹੀ ਕਹੂੰਗਾ ਮੈਂ ਇਹਨੂੰ, ਹਿੰਮਤ ਦਿਖਾਈ। ਬੱਚੇ ਬਹੁਤ ਖੁਸ਼ ਨੇ, ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡਿਆਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ।
ਦੇਖੋ, ਬਹੁਤ ਸਾਰਾ ਪਾਣੀ ਜਿਹੜਾ, ਖਾਸ ਕਰਕੇ ਜੇ ਮੈਂ ਗੱਲ ਕਰਾਂ ਜੰਮੂ ਕਸ਼ਮੀਰ ਤੋਂ ਜਾਂ ਹਿਮਾਚਲ ਪ੍ਰਦੇਸ਼ ਦੇ ਉੱਤੋਂ, ਕਿਉਂਕਿ ਉੱਪਰ ਪਹਾੜਾਂ ਦੇ ਵਿੱਚ ਬਹੁਤ ਵੱਡੀ ਭਾਰੀ ਬਾਰਿਸ਼ ਹੋ ਰਹੀ ਆ, ਉਹ ਪਾਣੀ ਜਿਹੜਾ ਪੰਜਾਬ ਦੀਆਂ ਨਦੀਆਂ ਦੇ ਰਾਹੀਂ ਪੰਜਾਬ 'ਚ ਉਹਨੇ ਹੜ੍ਹ ਲਿਆਂਦੇ ਹੋਏ ਨੇ। ਬਹੁਤ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ। ਪੂਰੀ ਸਾਡੀ ਕੈਬਨਿਟ, ਪੂਰੇ ਪੰਜਾਬ ਦੇ ਮੰਤਰੀ, ਮੁੱਖ ਮੰਤਰੀ ਸਾਹਿਬ, ਪੂਰੀ ਸਰਕਾਰ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਆਮ ਆਦਮੀ ਪਾਰਟੀ ਜਿਹੜੀ ਆ, ਉਹ ਸਾਰੀ ਦੀ ਸਾਰੀ ਪਾਰਟੀ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਅਸੀਂ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਉਹ ਬਚਾ ਰਹੇ ਹਾਂਗੇ। ਜਿਹੜਾ ਨੁਕਸਾਨ ਹੋਊਗਾ ਉਹ ਵੀ ਅਸੀਂ ਭਰਾਂਗੇ, ਪਰ ਲੇਕਿਨ ਮੈਂ ਸਮਝਦਾ ਇਸ ਸਮੇਂ ਸੈਂਟਰ ਸਰਕਾਰ ਨੂੰ ਜਿਹੜੀ ਆ ਉਹ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ, ਪੰਜਾਬ ਦੇ ਨਾਲ ਖੜਨਾ ਚਾਹੀਦਾ।
ਕੋਈ ਪੈਕੇਜ ਦੀ ਮੰਗ ਕਰਦੇ ਹੋ ਸੈਂਟਰ ਕੋ ਕਿ ਸੈਂਟਰ ਸਪੈਸ਼ਲ ਪੈਕੇਜ ਦੇਵੇ?
ਬਿਲਕੁਲ, ਹਜੇ ਜਿਹੜੇ ਹੜ੍ਹ ਆਏ ਹੋਏ ਨੇ, ਹਜੇ ਅਸੀਂ ਉਹਦੀ ਜਿਹੜੀ ਆ ਐਨਾਲਿਸਿਸ ਨਹੀਂ ਕੀਤਾ। ਐਨਾਲਿਸਿਸ ਕਰਕੇ ਅਸੀਂ ਪੂਰਾ ਪੈਕੇਜ ਭੇਜਾਂਗੇ ਔਰ ਸੈਂਟਰ ਸਰਕਾਰ ਨੂੰ ਉਹ ਸਾਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਤਾਂ ਕਿ ਪੰਜਾਬ ਦਾ ਜਿਹੜੀ ਉਹ ਭਰਪਾਈ ਹੋ ਸਕੇ। ਦੇਖੋ, ਬਹੁਤ ਸਾਰਾ ਪਾਣੀ ਜਿਹੜਾ, ਖਾਸ ਕਰਕੇ ਜੇ ਮੈਂ ਗੱਲ ਕਰਾਂ ਜੰਮੂ ਕਸ਼ਮੀਰ ਤੋਂ ਜਾਂ ਹਿਮਾਚਲ ਪ੍ਰਦੇਸ਼ ਦੇ ਉੱਤੋਂ, ਕਿਉਂਕਿ ਉੱਪਰ ਪਹਾੜਾਂ ਦੇ ਵਿੱਚ ਬਹੁਤ ਵੱਡੀ ਭਾਰੀ ਬਾਰਿਸ਼ ਹੋ ਰਹੀ ਆ, ਉਹ ਪਾਣੀ ਜਿਹੜਾ ਪੰਜਾਬ ਦੀਆਂ ਨਦੀਆਂ ਦੇ ਰਾਹੀਂ ਪੰਜਾਬ 'ਚ ਉਹਨੇ ਹੜ੍ਹ ਲਿਆਂਦੇ ਹੋਏ ਨੇ। ਬਹੁਤ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ। ਪੂਰੀ ਸਾਡੀ ਕੈਬਨਿਟ, ਪੂਰੇ ਪੰਜਾਬ ਦੇ ਮੰਤਰੀ, ਮੁੱਖ ਮੰਤਰੀ ਸਾਹਿਬ, ਪੂਰੀ ਸਰਕਾਰ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਆਮ ਆਦਮੀ ਪਾਰਟੀ ਜਿਹੜੀ ਆ, ਉਹ ਸਾਰੀ ਦੀ ਸਾਰੀ ਪਾਰਟੀ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਅਸੀਂ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਉਹ ਬਚਾ ਰਹੇ ਹਾਂਗੇ। ਜਿਹੜਾ ਨੁਕਸਾਨ ਹੋਊਗਾ ਉਹ ਵੀ ਅਸੀਂ ਭਰਾਂਗੇ, ਪਰ ਲੇਕਿਨ ਮੈਂ ਸਮਝਦਾ ਇਸ ਸਮੇਂ ਸੈਂਟਰ ਸਰਕਾਰ ਨੂੰ ਜਿਹੜੀ ਆ ਉਹ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ, ਪੰਜਾਬ ਦੇ ਨਾਲ ਖੜਨਾ ਚਾਹੀਦਾ।
ਕੋਈ ਪੈਕੇਜ ਦੀ ਮੰਗ ਕਰਦੇ ਹੋ ਸੈਂਟਰ ਕੋ ਕਿ ਸੈਂਟਰ ਸਪੈਸ਼ਲ ਪੈਕੇਜ ਦੇਵੇ?
ਬਿਲਕੁਲ, ਹਜੇ ਜਿਹੜੇ ਹੜ੍ਹ ਆਏ ਹੋਏ ਨੇ, ਹਜੇ ਅਸੀਂ ਉਹਦੀ ਜਿਹੜੀ ਆ ਐਨਾਲਿਸਿਸ ਨਹੀਂ ਕੀਤਾ। ਐਨਾਲਿਸਿਸ ਕਰਕੇ ਅਸੀਂ ਪੂਰਾ ਪੈਕੇਜ ਭੇਜਾਂਗੇ ਔਰ ਸੈਂਟਰ ਸਰਕਾਰ ਨੂੰ ਉਹ ਸਾਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਤਾਂ ਕਿ ਪੰਜਾਬ ਦਾ ਜਿਹੜੀ ਉਹ ਭਰਪਾਈ ਹੋ ਸਕੇ। ਦੇਖੋ, ਬਹੁਤ ਸਾਰਾ ਪਾਣੀ ਜਿਹੜਾ, ਖਾਸ ਕਰਕੇ ਜੇ ਮੈਂ ਗੱਲ ਕਰਾਂ ਜੰਮੂ ਕਸ਼ਮੀਰ ਤੋਂ ਜਾਂ ਹਿਮਾਚਲ ਪ੍ਰਦੇਸ਼ ਦੇ ਉੱਤੋਂ, ਕਿਉਂਕਿ ਉੱਪਰ ਪਹਾੜਾਂ ਦੇ ਵਿੱਚ ਬਹੁਤ ਵੱਡੀ ਭਾਰੀ ਬਾਰਿਸ਼ ਹੋ ਰਹੀ ਆ। ਉਹ ਪਾਣੀ ਜਿਹੜਾ ਪੰਜਾਬ ਦੀਆਂ ਨਦੀਆਂ ਦੇ ਰਾਹੀਂ ਪੰਜਾਬ 'ਚ ਉਹਨੇ ਹੜ੍ਹ ਲਿਆਂਦੇ ਹੋਏ ਨੇ, ਬਹੁਤ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ। ਪੂਰੀ ਸਾਡੀ ਕੈਬਨਿਟ, ਪੂਰੇ ਪੰਜਾਬ ਦੇ ਮੰਤਰੀ, ਮੁੱਖ ਮੰਤਰੀ ਸਾਹਿਬ, ਪੂਰੀ ਸਰਕਾਰ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਰੀ ਦੀ ਸਾਰੀ ਪਾਰਟੀ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਅਸੀਂ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਉਹ ਬਚਾ ਰਹੇ ਹਾਂਗੇ, ਜਿਹੜਾ ਨੁਕਸਾਨ ਹੋਊਗਾ ਉਹ ਵੀ ਅਸੀਂ ਭਰਾਂਗੇ, ਪਰ ਲੇਕਿਨ ਮੈਂ ਸਮਝਦਾ ਇਸ ਸਮੇਂ ਸੈਂਟਰ ਸਰਕਾਰ ਨੂੰ ਜਿਹੜੀ ਆ ਉਹ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ, ਪੰਜਾਬ ਦੇ ਨਾਲ ਖੜਨਾ ਚਾਹੀਦਾ।
ਕੋਈ ਪੈਕੇਜ ਦੀ ਮੰਗ ਕਰਦੇ ਹੋ ਸੈਂਟਰ ਕੋ ਕਿ ਸੈਂਟਰ ਸਪੈਸ਼ਲ ਪੈਕੇਜ ਦੇਵੇ?
ਬਿਲਕੁਲ, ਹਜੇ ਜਿਹੜੇ ਹੜ੍ਹ ਆਏ ਹੋਏ ਨੇ, ਅਜੇ ਅਸੀਂ ਉਹਦੀ ਜਿਹੜੀ ਆ ਐਨਾਲਿਸਿਸ ਨਹੀਂ ਕੀਤਾ। ਐਨਾਲਿਸਿਸ ਕਰਕੇ ਅਸੀਂ ਪੂਰਾ ਪੈਕੇਜ ਭੇਜਾਂਗੇ ਔਰ ਸੈਂਟਰ ਸਰਕਾਰ ਨੂੰ ਉਹ ਸਾਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਤਾਂ ਕਿ ਪੰਜਾਬ ਦਾ ਜਿਹੜੀ ਉਹ ਭਰਪਾਈ ਹੋ ਸਕੇ। ਦੇਖੋ, ਬਹੁਤ ਸਾਰਾ ਪਾਣੀ ਜਿਹੜਾ ਖਾਸ ਕਰਕੇ ਜੇ ਮੈਂ ਗੱਲ ਕਰਾਂ ਜੰਮੂ ਕਸ਼ਮੀਰ ਤੋਂ ਜਾਂ ਹਿਮਾਚਲ ਪ੍ਰਦੇਸ਼ ਦੇ ਉੱਤੋਂ, ਕਿਉਂਕਿ ਉੱਪਰ ਪਹਾੜਾਂ ਦੇ ਵਿੱਚ ਬਹੁਤ ਵੱਡੀ ਭਾਰੀ ਬਾਰਿਸ਼ ਹੋ ਰਹੀ ਆ। ਉਹ ਪਾਣੀ ਜਿਹੜਾ ਪੰਜਾਬ ਦੀਆਂ ਨਦੀਆਂ ਦੇ ਰਾਹੀਂ ਪੰਜਾਬ 'ਚ ਉਹਨੇ ਹੜ੍ਹ ਲਿਆਂਦੇ ਹੋਏ ਨੇ, ਬਹੁਤ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ। ਪੂਰੀ ਸਾਡੀ ਕੈਬਨਿਟ, ਪੂਰੇ ਪੰਜਾਬ ਦੇ ਮੰਤਰੀ, ਮੁੱਖ ਮੰਤਰੀ ਸਾਹਿਬ, ਪੂਰੀ ਸਰਕਾਰ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਰੀ ਦੀ ਸਾਰੀ ਪਾਰਟੀ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਅਸੀਂ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਉਹ ਬਚਾ ਰਹੇ ਹਾਂਗੇ, ਜਿਹੜਾ ਨੁਕਸਾਨ ਹੋਊਗਾ ਉਹ ਵੀ ਅਸੀਂ ਭਰਾਂਗੇ, ਪਰ ਲੇਕਿਨ ਮੈਂ ਸਮਝਦਾ ਇਸ ਸਮੇਂ ਸੈਂਟਰ ਸਰਕਾਰ ਨੂੰ ਜਿਹੜੀ ਆ ਉਹ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ, ਪੰਜਾਬ ਦੇ ਨਾਲ ਖੜਨਾ ਚਾਹੀਦਾ।
ਕੋਈ ਪੈਕੇਜ ਦੀ ਮੰਗ ਕਰਦੇ ਹੋ ਸੈਂਟਰ ਕੋ ਕਿ ਸੈਂਟਰ ਸਪੈਸ਼ਲ ਪੈਕੇਜ ਦੇਵੇ?
ਬਿਲਕੁਲ, ਹਜੇ ਜਿਹੜੇ ਹੜ੍ਹ ਆਏ ਹੋਏ ਨੇ, ਅਜੇ ਅਸੀਂ ਉਹਦੀ ਜਿਹੜੀ ਆ ਐਨਾਲਿਸਿਸ ਨਹੀਂ ਕੀਤਾ। ਐਨਾਲਿਸਿਸ ਕਰਕੇ ਅਸੀਂ ਪੂਰਾ ਪੈਕੇਜ ਭੇਜਾਂਗੇ ਔਰ ਸੈਂਟਰ ਸਰਕਾਰ ਨੂੰ ਉਹ ਸਾਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਤਾਂ ਕਿ ਪੰਜਾਬ ਦਾ ਜਿਹੜੀ ਉਹ ਭਰਪਾਈ ਹੋ ਸਕੇ। ਦੇਖੋ, ਬਹੁਤ ਸਾਰਾ ਪਾਣੀ ਜਿਹੜਾ ਖਾਸ ਕਰਕੇ ਜੇ ਮੈਂ ਗੱਲ ਕਰਾਂ ਜੰਮੂ ਕਸ਼ਮੀਰ ਤੋਂ ਜਾਂ ਹਿਮਾਚਲ ਪ੍ਰਦੇਸ਼ ਦੇ ਉੱਤੋਂ, ਕਿਉਂਕਿ ਉੱਪਰ ਪਹਾੜਾਂ ਦੇ ਵਿੱਚ ਬਹੁਤ ਵੱਡੀ ਭਾਰੀ ਬਾਰਿਸ਼ ਹੋ ਰਹੀ ਆ। ਉਹ ਪਾਣੀ ਜਿਹੜਾ ਪੰਜਾਬ ਦੀਆਂ ਨਦੀਆਂ ਦੇ ਰਾਹੀਂ ਪੰਜਾਬ 'ਚ ਉਹਨੇ ਹੜ੍ਹ ਲਿਆਂਦੇ ਹੋਏ ਨੇ, ਬਹੁਤ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ। ਪੂਰੀ ਸਾਡੀ ਕੈਬਨਿਟ, ਪੂਰੇ ਪੰਜਾਬ ਦੇ ਮੰਤਰੀ, ਮੁੱਖ ਮੰਤਰੀ ਸਾਹਿਬ, ਪੂਰੀ ਸਰਕਾਰ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਰੀ ਦੀ ਸਾਰੀ ਪਾਰਟੀ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਅਸੀਂ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਉਹ ਬਚਾ ਰਹੇ ਹਾਂਗੇ, ਜਿਹੜਾ ਨੁਕਸਾਨ ਹੋਊਗਾ ਉਹ ਵੀ ਅਸੀਂ ਭਰਾਂਗੇ, ਪਰ ਲੇਕਿਨ ਮੈਂ ਸਮਝਦਾ ਇਸ ਸਮੇਂ ਸੈਂਟਰ ਸਰਕਾਰ ਨੂੰ ਜਿਹੜੀ ਆ ਉਹ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ, ਪੰਜਾਬ ਦੇ ਨਾਲ ਖੜਨਾ ਚਾਹੀਦਾ।
ਕੋਈ ਪੈਕੇਜ ਦੀ ਮੰਗ ਕਰਦੇ ਹੋ ਸੈਂਟਰ ਕੋ ਕਿ ਸੈਂਟਰ ਸਪੈਸ਼ਲ ਪੈਕੇਜ ਦੇਵੇ?
ਬਿਲਕੁਲ, ਹਜੇ ਜਿਹੜੇ ਹੜ੍ਹ ਆਏ ਹੋਏ ਨੇ, ਅਜੇ ਅਸੀਂ ਉਹਦੀ ਜਿਹੜੀ ਆ ਐਨਾਲਿਸਿਸ ਨਹੀਂ ਕੀਤਾ। ਐਨਾਲਿਸਿਸ ਕਰਕੇ ਅਸੀਂ ਪੂਰਾ ਪੈਕੇਜ ਭੇਜਾਂਗੇ ਔਰ ਸੈਂਟਰ ਸਰਕਾਰ ਨੂੰ ਉਹ ਸਾਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਤਾਂ ਕਿ ਪੰਜਾਬ ਦਾ ਜਿਹੜੀ ਉਹ ਭਰਪਾਈ ਹੋ ਸਕੇ। ਦੇਖੋ, ਬਹੁਤ ਸਾਰਾ ਪਾਣੀ ਜਿਹੜਾ ਖਾਸ ਕਰਕੇ ਜੇ ਮੈਂ ਗੱਲ ਕਰਾਂ ਜੰਮੂ ਕਸ਼ਮੀਰ ਤੋਂ ਜਾਂ ਹਿਮਾਚਲ ਪ੍ਰਦੇਸ਼ ਦੇ ਉੱਤੋਂ, ਕਿਉਂਕਿ ਉੱਪਰ ਪਹਾੜਾਂ ਦੇ ਵਿੱਚ ਬਹੁਤ ਵੱਡੀ ਭਾਰੀ ਬਾਰਿਸ਼ ਹੋ ਰਹੀ ਆ। ਉਹ ਪਾਣੀ ਜਿਹੜਾ ਪੰਜਾਬ ਦੀਆਂ ਨਦੀਆਂ ਦੇ ਰਾਹੀਂ ਪੰਜਾਬ 'ਚ ਉਹਨੇ ਹੜ੍ਹ ਲਿਆਂਦੇ ਹੋਏ ਨੇ, ਬਹੁਤ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ। ਪੂਰੀ ਸਾਡੀ ਕੈਬਨਿਟ, ਪੂਰੇ ਪੰਜਾਬ ਦੇ ਮੰਤਰੀ, ਮੁੱਖ ਮੰਤਰੀ ਸਾਹਿਬ, ਪੂਰੀ ਸਰਕਾਰ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਰੀ ਦੀ ਸਾਰੀ ਪਾਰਟੀ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਅਸੀਂ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਉਹ ਬਚਾ ਰਹੇ ਹਾਂਗੇ। ਜਿਹੜਾ ਨੁਕਸਾਨ ਹੋਊਗਾ ਉਹ ਵੀ ਅਸੀਂ ਭਰਾਂਗੇ, ਪਰ ਲੇਕਿਨ ਮੈਂ ਸਮਝਦਾ ਇਸ ਸਮੇਂ ਸੈਂਟਰ ਸਰਕਾਰ ਨੂੰ ਜਿਹੜੀ ਆ ਉਹ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ, ਪੰਜਾਬ ਦੇ ਨਾਲ ਖੜਨਾ ਚਾਹੀਦਾ।
ਕੋਈ ਪੈਕੇਜ ਦੀ ਮੰਗ ਕਰਦੇ ਹੋ ਸੈਂਟਰ ਕੋ ਕਿ ਸੈਂਟਰ ਸਪੈਸ਼ਲ ਪੈਕੇਜ ਦੇਵੇ?
ਬਿਲਕੁਲ, ਹਜੇ ਜਿਹੜੇ ਹੜ੍ਹ ਆਏ ਹੋਏ ਨੇ, ਅਜੇ ਅਸੀਂ ਉਹਦੀ ਜਿਹੜੀ ਆ ਐਨਾਲਿਸਿਸ ਨਹੀਂ ਕੀਤਾ। ਐਨਾਲਿਸਿਸ ਕਰਕੇ ਅਸੀਂ ਪੂਰਾ ਪੈਕੇਜ ਭੇਜਾਂਗੇ ਔਰ ਸੈਂਟਰ ਸਰਕਾਰ ਨੂੰ ਉਹ ਸਾਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਤਾਂ ਕਿ ਪੰਜਾਬ ਦਾ ਜਿਹੜੀ ਉਹ ਭਰਪਾਈ ਹੋ ਸਕੇ। ਦੇਖੋ, ਬਹੁਤ ਸਾਰਾ ਪਾਣੀ ਜਿਹੜਾ, ਖਾਸ ਕਰਕੇ ਜੇ ਮੈਂ ਗੱਲ ਕਰਾਂ ਜੰਮੂ ਕਸ਼ਮੀਰ ਤੋਂ ਜਾਂ ਹਿਮਾਚਲ ਪ੍ਰਦੇਸ਼ ਦੇ ਉੱਤੋਂ, ਕਿਉਂਕਿ ਉੱਪਰ ਪਹਾੜਾਂ ਦੇ ਵਿੱਚ ਬਹੁਤ ਵੱਡੀ ਭਾਰੀ ਬਾਰਿਸ਼ ਹੋ ਰਹੀ ਆ, ਉਹ ਪਾਣੀ ਜਿਹੜਾ ਪੰਜਾਬ ਦੀਆਂ ਨਦੀਆਂ ਦੇ ਰਾਹੀਂ ਪੰਜਾਬ 'ਚ ਉਹਨੇ ਹੜ੍ਹ ਲਿਆਂਦੇ ਹੋਏ ਨੇ। ਬਹੁਤ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ। ਪੂਰੀ ਸਾਡੀ ਕੈਬਨਿਟ, ਪੂਰੇ ਪੰਜਾਬ ਦੇ ਮੰਤਰੀ, ਮੁੱਖ ਮੰਤਰੀ ਸਾਹਿਬ, ਪੂਰੀ ਸਰਕਾਰ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਰੀ ਦੀ ਸਾਰੀ ਪਾਰਟੀ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਅਸੀਂ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਉਹ ਬਚਾ ਰਹੇ ਹਾਂਗੇ। ਜਿਹੜਾ ਨੁਕਸਾਨ ਹੋਊਗਾ ਉਹ ਵੀ ਅਸੀਂ ਭਰਾਂਗੇ, ਪਰ ਲੇਕਿਨ ਮੈਂ ਸਮਝਦਾ ਇਸ ਸਮੇਂ ਸੈਂਟਰ ਸਰਕਾਰ ਨੂੰ ਜਿਹੜੀ ਆ ਉਹ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ, ਪੰਜਾਬ ਦੇ ਨਾਲ ਖੜਨਾ ਚਾਹੀਦਾ।
ਕੋਈ ਪੈਕੇਜ ਦੀ ਮੰਗ ਕਰਦੇ ਹੋ ਸੈਂਟਰ ਕੋ ਕਿ ਸੈਂਟਰ ਸਪੈਸ਼ਲ ਪੈਕੇਜ ਦੇਵੇ?
ਬਿਲਕੁਲ, ਹਜੇ ਜਿਹੜੇ ਹੜ੍ਹ ਆਏ ਹੋਏ ਨੇ, ਅਜੇ ਅਸੀਂ ਉਹਦੀ ਜਿਹੜੀ ਆ ਐਨਾਲਿਸਿਸ ਨਹੀਂ ਕੀਤਾ। ਐਨਾਲਿਸਿਸ ਕਰਕੇ ਅਸੀਂ ਪੂਰਾ ਪੈਕੇਜ ਭੇਜਾਂਗੇ ਔਰ ਸੈਂਟਰ ਸਰਕਾਰ ਨੂੰ ਉਹ ਸਾਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਤਾਂ ਕਿ ਪੰਜਾਬ ਦਾ ਜਿਹੜੀ ਉਹ ਭਰਪਾਈ ਹੋ ਸਕੇ। ਦੇਖੋ, ਬਹੁਤ ਸਾਰਾ ਪਾਣੀ ਜਿਹੜਾ, ਖਾਸ ਕਰਕੇ ਜੇ ਮੈਂ ਗੱਲ ਕਰਾਂ ਜੰਮੂ ਕਸ਼ਮੀਰ ਤੋਂ ਜਾਂ ਹਿਮਾਚਲ ਪ੍ਰਦੇਸ਼ ਦੇ ਉੱਤੋਂ, ਕਿਉਂਕਿ ਉੱਪਰ ਪਹਾੜਾਂ ਦੇ ਵਿੱਚ ਬਹੁਤ ਵੱਡੀ ਭਾਰੀ ਬਾਰਿਸ਼ ਹੋ ਰਹੀ ਆ, ਉਹ ਪਾਣੀ ਜਿਹੜਾ ਪੰਜਾਬ ਦੀਆਂ ਨਦੀਆਂ ਦੇ ਰਾਹੀਂ ਪੰਜਾਬ 'ਚ ਉਹਨੇ ਹੜ੍ਹ ਲਿਆਂਦੇ ਹੋਏ ਨੇ। ਬਹੁਤ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ। ਪੂਰੀ ਸਾਡੀ ਕੈਬਨਿਟ, ਪੂਰੇ ਪੰਜਾਬ ਦੇ ਮੰਤਰੀ, ਮੁੱਖ ਮੰਤਰੀ ਸਾਹਿਬ, ਪੂਰੀ ਸਰਕਾਰ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਰੀ ਦੀ ਸਾਰੀ ਪਾਰਟੀ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਅਸੀਂ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਉਹ ਬਚਾ ਰਹੇ ਹਾਂਗੇ। ਜਿਹੜਾ ਨੁਕਸਾਨ ਹੋਊਗਾ ਉਹ ਵੀ ਅਸੀਂ ਭਰਾਂਗੇ, ਪਰ ਲੇਕਿਨ ਮੈਂ ਸਮਝਦਾ ਇਸ ਸਮੇਂ ਸੈਂਟਰ ਸਰਕਾਰ ਨੂੰ ਜਿਹੜੀ ਆ ਉਹ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ, ਪੰਜਾਬ ਦੇ ਨਾਲ ਖੜਨਾ ਚਾਹੀਦਾ।
ਕੋਈ ਪੈਕੇਜ ਦੀ ਮੰਗ ਕਰਦੇ ਹੋ ਸੈਂਟਰ ਕੋ ਕਿ ਸੈਂਟਰ ਸਪੈਸ਼ਲ ਪੈਕੇਜ ਦੇਵੇ?
ਬਿਲਕੁਲ, ਹਜੇ ਜਿਹੜੇ ਹੜ੍ਹ ਆਏ ਹੋਏ ਨੇ, ਅਜੇ ਅਸੀਂ ਉਹਦੀ ਜਿਹੜੀ ਆ ਐਨਾਲਿਸਿਸ ਨਹੀਂ ਕੀਤਾ। ਐਨਾਲਿਸਿਸ ਕਰਕੇ ਅਸੀਂ ਪੂਰਾ ਪੈਕੇਜ ਭੇਜਾਂਗੇ ਔਰ ਸੈਂਟਰ ਸਰਕਾਰ ਨੂੰ ਉਹ ਸਾਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਤਾਂ ਕਿ ਪੰਜਾਬ ਦਾ ਜਿਹੜੀ ਉਹ ਭਰਪਾਈ ਹੋ ਸਕੇ। ਦੇਖੋ, ਬਹੁਤ ਸਾਰਾ ਪਾਣੀ ਜਿਹੜਾ, ਖਾਸ ਕਰਕੇ ਜੇ ਮੈਂ ਗੱਲ ਕਰਾਂ ਜੰਮੂ ਕਸ਼ਮੀਰ ਤੋਂ ਜਾਂ ਹਿਮਾਚਲ ਪ੍ਰਦੇਸ਼ ਦੇ ਉੱਤੋਂ, ਕਿਉਂਕਿ ਉੱਪਰ ਪਹਾੜਾਂ ਦੇ ਵਿੱਚ ਬਹੁਤ ਵੱਡੀ ਭਾਰੀ ਬਾਰਿਸ਼ ਹੋ ਰਹੀ ਆ, ਉਹ ਪਾਣੀ ਜਿਹੜਾ ਪੰਜਾਬ ਦੀਆਂ ਨਦੀਆਂ ਦੇ ਰਾਹੀਂ ਪੰਜਾਬ 'ਚ ਉਹਨੇ ਹੜ੍ਹ ਲਿਆਂਦੇ ਹੋਏ ਨੇ। ਬਹੁਤ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ। ਪੂਰੀ ਸਾਡੀ ਕੈਬਨਿਟ, ਪੂਰੇ ਪੰਜਾਬ ਦੇ ਮੰਤਰੀ, ਮੁੱਖ ਮੰਤਰੀ ਸਾਹਿਬ, ਪੂਰੀ ਸਰਕਾਰ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਰੀ ਦੀ ਸਾਰੀ ਪਾਰਟੀ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਅਸੀਂ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਉਹ ਬਚਾ ਰਹੇ ਹਾਂਗੇ। ਜਿਹੜਾ ਨੁਕਸਾਨ ਹੋਊਗਾ ਉਹ ਵੀ ਅਸੀਂ ਭਰਾਂਗੇ, ਪਰ ਲੇਕਿਨ ਮੈਂ ਸਮਝਦਾ ਇਸ ਸਮੇਂ ਸੈਂਟਰ ਸਰਕਾਰ ਨੂੰ ਜਿਹੜੀ ਆ ਉਹ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ, ਪੰਜਾਬ ਦੇ ਨਾਲ ਖੜਨਾ ਚਾਹੀਦਾ।
ਕੋਈ ਪੈਕੇਜ ਦੀ ਮੰਗ ਕਰਦੇ ਹੋ ਸੈਂਟਰ ਕੋ ਕਿ ਸੈਂਟਰ ਸਪੈਸ਼ਲ ਪੈਕੇਜ ਦੇਵੇ?
ਬਿਲਕੁਲ, ਹਜੇ ਜਿਹੜੇ ਹੜ੍ਹ ਆਏ ਹੋਏ ਨੇ, ਅਜੇ ਅਸੀਂ ਉਹਦੀ ਜਿਹੜੀ ਆ ਐਨਾਲਿਸਿਸ ਨਹੀਂ ਕੀਤਾ। ਐਨਾਲਿਸਿਸ ਕਰਕੇ ਅਸੀਂ ਪੂਰਾ ਪੈਕੇਜ ਭੇਜਾਂਗੇ ਔਰ ਸੈਂਟਰ ਸਰਕਾਰ ਨੂੰ ਉਹ ਸਾਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਤਾਂ ਕਿ ਪੰਜਾਬ ਦਾ ਜਿਹੜੀ ਉਹ ਭਰਪਾਈ ਹੋ ਸਕੇ।